तभी रूस चीन हिंद में चढ़ आवै, घोर युद्ध मोच कर 70 करोड़ से 17 करोड़ बच जावै, दिल्ली तख्त पै बह जावै गुरु की फौज। ਦੋਸਤੋ, ਇਹ ਸਤਰਾਂ 100 ਸਾਖੀ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਦਿੱਤੀ ਗਈ ਹੈ, ਉਹਦੇ ਅੰਦਰ ਦਰਜ ਨੇ। ਜੇ ਵੱਡੇ ਵੱਡੇ ਸਿੱਖ ਵਿਦਵਾਨਾਂ ਦੀ ਮੰਨੀਏ ਤਾਂ ਜਿਹੜਾ ਖਾਲਸਾ ਰਾਜ ਹਰ ਸਿੱਖ ਰੋਜ਼ ਅਰਦਾਸ ਵਿੱਚ ਮੰਗਦਾ ਹੈ, ਉਹ ਆਉਣ ਵਾਲਾ ਹੈ। ਇਸ 100 ਸਾਖੀ ਅੰਦਰ ਗੁਰੂ ਸਾਹਿਬ ਨੇ ਉਹਨਾਂ ਘਟਨਾਵਾਂ ਦਾ ਜ਼ਿਕਰ ਪਹਿਲਾਂ ਹੀ ਕਰ ਦਿੱਤਾ ਸੀ ਜੋ ਹੁਣ ਸੱਚ ਹੋ ਰਹੀਆਂ ਨੇ। ਗੁਰੂ ਸਾਹਿਬ ਨੇ ਇਹਦੇ ਅੰਦਰ ਲਿਖਿਆ ਸੀ ਕਿ ਇੱਕ ਬਹੁਤ ਭਿਆਨਕ ਜੰਗ ਤੋਂ ਬਾਅਦ ਖਾਲਸੇ ਦਾ ਰਾਜ ਆਵੇਗਾ, ਜੋ ਉਸ ਤੋਂ ਬਾਅਦ 14,000 ਸਾਲਾਂ ਤੱਕ ਕਾਇਮ ਰਹੇਗਾ। ਗੁਰੂ ਸਾਹਿਬ ਨੇ ਭਵਿੱਖ ਬਾਰੇ ਹੋਰ ਕੀ ਕੀ ਕਿਹਾ ਸੀ, ਅੱਜ ਦੀ ਵੀਡੀਓ ਅੰਦਰ ਇਸ ਬਾਰੇ ਗੱਲ ਕਰਾਂਗੇ। ਕੀ 2024 ਅੰਦਰ ਲੱਗੇਗੀ ਵਰਲਡ ਵਾਰ? ਜਦੋਂ ਖਾਲਸਾ ਰਾਜ ਆਵੇਗਾ ਤਾਂ ਸਾਨੂੰ ਕਿਵੇਂ ਪਤਾ ਲੱਗੇਗਾ? ਉਹ ਕਿਹੜੀਆਂ ਗੁਪਤ ਭਵਿੱਖਬਾਣੀਆਂ ਸਨ ਜੋ ਗੁਰੂ ਸਾਹਿਬ ਨੇ ਅੱਜ ਤੋਂ ਤਕਰੀਬਨ 350 ਸਾਲ ਪਹਿਲਾਂ ਲਿਖ ਦਿੱਤੀਆਂ ਸਨ ਤੇ ਅੱਜ ਸਾਰੀਆਂ ਸੱਚ ਹੋ ਰਹੀਆਂ ਨੇ? ਦੋਸਤੋ, ਜਿਨ੍ਹਾਂ ਘਟਨਾਵਾਂ ਦਾ ਜ਼ਿਕਰ ਗੁਰੂ ਸਾਹਿਬ ਨੇ 100 ਸਾਖੀ ਅੰਦਰ ਕੀਤਾ ਹੈ, ਪਹਿਲਾਂ ਉਹਨਾਂ ਬਾਰੇ ਜਾਣਦੇ ਹਾਂ ਜੋ ਵਾਪਰ ਚੁੱਕੀਆਂ ਨੇ। ਜਦੋਂ ਇੱਕ ਸਿੱਖ ਨੇ ਗੁਰੂ ਸਾਹਿਬ ਨੂੰ ਸਵਾਲ ਕੀਤਾ ਕਿ ਗੁਰੂ ਜੀ, ਔਰੰਗੇ ਦਾ ਰਾਜ ਬਹੁਤ ਜ਼ਿਆਦਾ ਵੱਡਾ ਹੈ, ਇਹਨਾਂ ਪਾਪੀਆਂ ਦਾ ਰਾਜ ਕਦੋਂ ਖਤਮ ਹੋਵੇਗਾ? ਉਦੋਂ ਗੁਰੂ ਜੀ ਨੇ ਕਿਹਾ ਸੀ ਕਿ ਕਾਬਲ ਤੋਂ ਇੱਕ ਬੰਦਾ ਅਬਦਾਲੀ ਆਵੇਗਾ ਤੇ ਇਹਨਾਂ ਦਾ ਰਾਜ ਖਤਮ ਕਰ ਦੇਵੇਗਾ। ਇਸ ਤੋਂ ਬਾਅਦ ਜਦੋਂ ਅਬਦਾਲੀ ਸਿੱਖਾਂ ਨਾਲ ਜੰਗ ਕਰੇਗਾ ਤਾਂ ਉਹ ਵੀ ਮਲੀਆ ਮੇਟ ਹੋ ਜਾਵੇਗਾ। ਇਸ ਤਰ੍ਹਾਂ ਸਿੱਖਾਂ ਦਾ ਆਪਣਾ ਰਾਜ ਪਹਿਲੀ ਵਾਰੀ ਕਾਇਮ ਹੋਵੇਗਾ। ਪਰ ਇਸ ਤੋਂ ਬਾਅਦ ਗੁਰੂ ਸਾਹਿਬ ਨੇ ਇਹ ਵੀ ਦੱਸਿਆ ਕਿ ਫਿਰ ਦੂਰ ਸਮੁੰਦਰੋਂ ਪਰਲੇ ਪਾਸਿਓਂ ਗੋਰੇ ਆਉਣਗੇ, ਇਸ ਤੋਂ ਬਾਅਦ ਖਾਲਸਾ ਰਾਜ ਚਲਾ ਜਾਵੇਗਾ। ਅਸੀਂ ਸਾਰੇ ਜਾਣਦੇ ਹਾਂ ਕਿ ਇਹ ਅੱਖਰ ਅੱਖਰ ਬਿਲਕੁਲ ਇਸੇ ਤਰ੍ਹਾਂ ਹੋਇਆ ਸੀ ਜਿਵੇਂ ਗੁਰੂ ਸਾਹਿਬ ਨੇ ਬਿਆਨ ਕੀਤਾ ਸੀ। ਇਸ 100 ਸਾਖੀ ਬਾਰੇ ਇਹ ਵੀ ਆਖਿਆ ਜਾਂਦਾ ਹੈ ਕਿ ਜਦੋਂ ਅੰਗਰੇਜ਼ਾਂ ਨੂੰ ਇਸ ਸਾਖੀ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਜਿੰਨੀਆਂ ਹੋ ਸਕੀਆਂ ਇਸ ਪੋਥੀ ਦੀਆਂ ਕਾਪੀਆਂ ਇਕੱਠੀਆਂ ਕੀਤੀਆਂ ਤੇ ਉਹਨਾਂ ਨੂੰ ਸਾੜ ਦਿੱਤਾ। ਇਸ ਦਾ ਵੱਡਾ ਕਾਰਨ ਇਹ ਸੀ ਕਿ ਸਿੱਖ ਇਹਨਾਂ ਭਵਿੱਖਬਾਣੀਆਂ ਨੂੰ ਨਾ ਪੜ੍ਹ ਸਕਣ, ਕਿਉਂਕਿ ਇਸ ਤੋਂ ਬਾਅਦ ਬਗਾਵਤ ਦਾ ਬਹੁਤ ਵੱਡਾ ਖਤਰਾ ਸੀ। ਦੋਸਤੋ, 100 ਸਾਖੀ ਅੰਦਰ ਗੁਰੂ ਸਾਹਿਬ ਨੇ ਇਹ ਵੀ ਲਿਖਿਆ ਹੈ ਕਿ ਰਾਜ ਚਲਸੀ ਰੰਡੀ ਕਾ, ਫੌਜਾਂ ਚੜ੍ਹੇ ਹਰਮਿੰਦਰ ਮੇਂ, ਖੁਰ ਭਿੱਜੇ ਘੋੜੇ ਕਾ ਹਰਮੰਦਰ ਮੇਂ ਆਨ, ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੇਂ ਆਨ, ਤਬੇ ਮਾਝਾ ਮਾਲਵਾ ਦੁਆਬਾ ਦੁਖੀ ਹੋਵੇ ਸਭ ਗ੍ਰਾਮ। ਇਸ ਦਾ ਮਤਲਬ ਦੋਸਤੋ ਕਿ ਇੱਥੇ ਰੰਡੀ ਦਾ ਰਾਜ ਹੋਵੇਗਾ। ਇੱਥੇ ਰੰਡੀ ਇੰਦਰਾ, ਜੋ ਕਿ ਦੇਸ਼ ਦੀ ਉਸ ਸਮੇਂ ਪ੍ਰਧਾਨ ਮੰਤਰੀ ਸੀ, ਉਸ ਨੂੰ ਕਿਹਾ ਹੈ। ਗੁਰੂ ਸਾਹਿਬ ਨੇ ਕਿਹਾ ਸੀ ਕਿ ਇਸ ਦੇ ਰਾਜ ਅੰਦਰ ਫੌਜਾਂ ਦਰਬਾਰ ਸਾਹਿਬ ਉੱਤੇ ਚੜ੍ਹ ਕੇ ਆਉਣਗੀਆਂ।
ਇੰਨਾ ਲਹੂ ਡੁੱਲ੍ਹੇਗਾ ਕਿ ਘੋੜੇ ਦੇ ਖੁਰ ਵੀ ਉਸ ਅੰਦਰ ਗੜੁੱਚ ਹੋ ਜਾਣਗੇ। ਪਰ ਗੁਰੂ ਦਾ ਖਾਲਸਾ ਇਸ ਦੀ ਪੂਰੀ ਭਾਜੀ ਮੋੜੇਗਾ। ਪੂਰੇ ਪੰਜਾਬ ਦੇ ਸਿੱਖ ਇੱਕ ਹੋ ਕੇ ਲੜਨਗੇ ਤੇ ਮਾਝਾ, ਮਾਲਵਾ, ਦੁਆਬਾ ਇਸ ਘੱਲੂਘਾਰੇ ਤੋਂ ਦੁਖੀ ਹੋਵੇਗਾ। 1984 ਦਾ ਦੁੱਖ ਹਰ ਸਿੱਖ ਨੇ ਆਪਣੇ ਪਿੰਡੇ ਉੱਤੇ ਹੰਢਾਇਆ ਤੇ ਇਹ ਸਾਰਾ 100 ਸਾਖੀ ਅੰਦਰ ਪਹਿਲਾਂ ਹੀ ਦਰਜ ਸੀ। ਸੰਤ ਭਿੰਡਰਾਂ ਵਾਲਿਆਂ ਦਾ ਜ਼ਿਕਰ ਵੀ ਇਸ ਸਾਖੀ ਅੰਦਰ ਦਰਜ ਸੀ। ਤਭੀ ਏਕ ਖਾਲਸਾ ਪ੍ਰਗਟ ਹੋਵੇ, ਕਿਲਾ ਬਨਾਵੇ ਹਰਮਿੰਦਰ ਕੋ ਆਨ। ਮਤਲਬ ਕਿ ਇਸ ਕੂੜ ਦੀ ਫੌਜ ਦਾ ਸਾਹਮਣਾ ਕਰਨ ਲਈ ਇੱਕ ਬੰਦਾ ਆਵੇਗਾ ਜੋ ਦਰਬਾਰ ਸਾਹਿਬ ਦੇ ਅੰਦਰ ਲੜੇਗਾ ਤੇ ਲੋਕਾਂ ਦਾ ਸਾਥ ਦੇਵੇਗਾ। ਦੋਸਤੋ, ਇਹ ਸਾਰੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਹੁਣ ਆਉਣ ਵਾਲੇ ਸਮੇਂ ਲਈ ਇਸ 100 ਸਾਖੀ ਅੰਦਰ ਕੀ ਲਿਖਿਆ ਹੈ, ਆਓ ਜਾਣਦੇ ਹਾਂ। ਤਭੀ ਰੂਸ ਚੀਨ ਹਿੰਦ ਮੈਂ ਚੜ੍ਹ ਆਵੇ, ਘੋਰ ਯੁੱਧ ਮੋਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ, ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ। ਦੋਸਤੋ, ਇਹਨਾਂ ਸਤਰਾਂ ਦਾ ਅਰਥ ਹੈ ਜਦੋਂ ਸਿੱਖ ਆਪਣੇ ਹੱਕਾਂ ਲਈ ਲੜ ਰਹੇ ਹੋਣਗੇ, ਉਦੋਂ ਫਿਰ ਰੂਸ ਤੇ ਚੀਨ ਭਾਰਤ ਉੱਤੇ ਹਮਲਾ ਕਰਨਗੇ ਤੇ ਭਾਰਤ ਦੀ ਸਾਰੀ ਆਬਾਦੀ ਵਿੱਚੋਂ ਸਿਰਫ 17 ਕਰੋੜ ਲੋਕ ਹੀ ਬਚਣਗੇ। ਬਹੁਤ ਭਿਆਨਕ ਜੰਗ ਛਿੜੇਗੀ ਤੇ 2-2.5 ਲੱਖ ਸਿੱਖ ਸ਼ਹੀਦ ਹੋਣਗੇ। ਇਸ ਤੋਂ ਬਾਅਦ ਖਾਲਸਾ ਜੇਤੂ ਰਹੇਗਾ ਤੇ ਉਹ ਦਿੱਲੀ ਦੇ ਤਖਤ ਉੱਤੇ ਬੈਠੇਗਾ। ਇਸ ਤੋਂ ਬਾਅਦ ਕੋਈ ਵੀ ਦੁਖੀ ਨਹੀਂ ਰਹੇਗਾ। ਕਲਯੁਗ ਅੰਦਰ ਵੀ ਸਤਯੁਗ ਪ੍ਰਤੀਤ ਹੋਵੇਗਾ। ਇਸ ਅੰਦਰ ਕਾਫੀ ਸਾਖੀਆਂ ਨੇ ਜੋ ਖਾਲਸਾ ਰਾਜ ਦੇ ਆਉਣ ਬਾਰੇ ਤੇ ਪੂਰੇ 14,000 ਸਾਲ ਚੱਲਣ ਬਾਰੇ ਦੱਸਦੀਆਂ ਨੇ। ਜਿਨ੍ਹਾਂ ਬੰਦਿਆਂ ਨੇ ਇਸ ਸਾਖੀ ਨੂੰ ਬਰੀਕੀ ਨਾਲ ਪੜ੍ਹਿਆ ਹੈ, ਉਹ ਇਹ ਵੀ ਦੱਸਦੇ ਨੇ ਕਿ ਇਸ ਸਾਖੀ ਅੰਦਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਖਤਮ ਹੋਣ ਬਾਰੇ ਵੀ ਇਸ ਤਰ੍ਹਾਂ ਲਿਖਿਆ ਹੈ। ਗੁਰੂ ਸਾਹਿਬ ਦੇ ਬਚਨ ਨੇ ਕਿ 96 ਕਰੋੜ ਸਿੱਖ ਦੁਨੀਆ ਅੰਦਰ ਵਸੇਗਾ, ਜਿਸ ਨੂੰ ਅਸੀਂ 96 ਕਰੋੜੀ ਆਖਦੇ ਹਾਂ। ਉਹ ਪੂਰੀ ਦੁਨੀਆ ਉੱਤੇ ਰਾਜ ਕਰੇਗਾ। ਹੁਣ ਸਵਾਲ ਇਹ ਹੈ ਕਿ ਮੁੱਠੀ ਭਰ ਸਿੱਖ ਪੂਰੀ ਦੁਨੀਆ ਤੇ ਰਾਜ ਕਿਵੇਂ ਕਰ ਸਕਦੇ ਨੇ? ਤਾਂ ਦੋਸਤੋ, ਹੌਲੀ-ਹੌਲੀ ਹਾਲਾਤ ਇਹ ਬਣ ਰਹੇ ਨੇ ਕਿ ਵੱਡੇ ਵੱਡੇ ਲੀਡਰ, ਉਦਯੋਗਪਤੀ, ਬਿਊਰੋਕਰੇਟ ਮੁਲਕ ਇਸ ਮੁੱਦੇ ਉੱਤੇ ਧਿਆਨ ਦੇ ਰਹੇ ਨੇ। ਅਮਰੀਕਾ ਦੀਆਂ ਏਜੰਸੀਆਂ ਅੰਦਰ 52 ਸਾਲ ਕੰਮ ਕਰ ਚੁੱਕੇ ਬੌਬ ਆਰਥਰ ਦਾ ਕਹਿਣਾ ਹੈ ਕਿ ਏਸ਼ੀਆ ਦੇ 25 ਕਰੋੜ ਲੋਕਾਂ ਦਾ ਇੱਕ ਵੱਡੀ ਜੰਗ ਅੰਦਰ ਮਾਰੇ ਜਾਣ ਦਾ ਖਤਰਾ ਹੈ। ਤੁਸੀਂ ਹੈਰਾਨ ਹੋਵੋਗੇ ਕਿ ਇਸ ਬਰਬਾਦੀ ਨੂੰ ਰੋਕਣ ਦਾ ਹੱਲ ਵੀ ਉਸ ਸਾਖੀ ਅੰਦਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਦੁਬਾਰਾ ਆਉਣਾ ਅਤੇ ਖਾਲਸਾ ਰਾਜ ਆਉਣਾ ਹੀ ਦੱਸਿਆ ਗਿਆ। ਇੰਡੀਆ ਦੇ ਵੱਡੇ ਅਫਸਰਾਂ ਦਾ ਪੁਤਿਨ ਨੂੰ ਮਿਲਣਾ, ਭਾਰਤ ਦੇ ਇੱਕ ਵੱਡੇ ਅਫਸਰ ਦਾ ਟਵੀਟ ਕਰਨਾ ਕਿ ਸਾਲ 2024 ਭਾਰਤ ਲਈ ਚੰਗਾ ਨਹੀਂ ਰਹੇਗਾ। ਇਹ ਸਾਰੀਆਂ ਗੱਲਾਂ ਸਾਨੂੰ ਕਿਤੇ ਨਾ ਕਿਤੇ ਆਉਣ ਵਾਲੇ ਭਵਿੱਖ ਬਾਰੇ ਦੱਸ ਰਹੀਆਂ ਨੇ। ਦੁਨੀਆ ਭਰ ਦੇ ਬੁੱਧੀਜੀਵੀ ਇਹ ਦਾਅਵਾ ਕਰ ਰਹੇ ਨੇ ਕਿ ਜੇ ਤੀਜੀ ਵਰਲਡ ਵਾਰ ਲੱਗੀ ਤਾਂ ਦੁਨੀਆ ਦਾ ਇੱਕ ਤਿਹਾਈ ਹਿੱਸਾ ਖਤਮ ਹੋ ਜਾਵੇਗਾ ਤੇ ਇਸ ਜੰਗ ਦੀ ਸ਼ੁਰੂਆਤ ਏਸ਼ੀਆ ਅੰਦਰ ਹੀ ਹੋਵੇਗੀ। ਸੋ ਦੋਸਤੋ, ਇਹ ਸਨ 100 ਸਾਖੀ ਦੀਆਂ ਉਹ ਭਵਿੱਖਬਾਣੀਆਂ ਜੋ ਹਰ ਬੰਦੇ ਨੂੰ ਸੋਚਣ ਉੱਤੇ ਮਜਬੂਰ ਕਰ ਦਿੰਦੀਆਂ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।